ਤੁਸੀਂ ਦੇਖ ਰਹੇ ਹੋ punjab news 7। ਮੁੱਖ ਮੰਤਰੀ ਪੰਜਾਬ ਵੱਲੋਂ ਅਧਿਆਪਕ ਦਿਵਸ ਮੌਕੇ ਪਿੰਡ ਕਾਲੇਵਾਲ ਦੇ ਸਕੂਲ ਦੇ ਅਧਿਆਪਕ ਕਰਮਜੀਤ ਸਿੰਘ ਨੂੰ ਸਟੇਟ ਐਵਾਰਡ ਨਾਲ ਸਨਮਾਨਿਤ ਕੀਤਾ। ਬਲਾਕ ਖਮਾਣੋ ਦੇ ਪਿੰਡ ਸੈਦਪੁਰ ਦਾ ਵਸਨੀਕ ਅਧਿਆਪਕ ਕਰਮਜੀਤ, ਜੋ ਪਿੰਡ ਕਾਲੇਵਾਲ ਦੇ ਸਕੂਲ ਵਿੱਚ ਅਧਿਆਪਕ ਵਜੋਂ ਸੇਵਾ ਨਿਭਾ ਰਿਹਾ ਹੈ, ਉਸ ਨੂੰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨੀ ਅਧਿਆਪਕ ਦਿਵਸ ਮੌਕੇ ਸਟੇਟ ਐਵਾਰਡ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ। ਪਿੰਡ ਕਾਲੇਵਾਲ ਪਹੁੰਚਣ ਤੇ ਪਿੰਡ ਵਾਸੀਆਂ ਅਤੇ ਪੰਚਾਇਤ ਤੇ ਸਕੂਲ ਦੇ ਅਧਿਆਪਕਾਂ ਵੱਲੋਂ ਕਰਮਜੀਤ ਦਾ ਭਰਵਾਂ ਸਵਾਗਤ ਕੀਤਾ ਗਿਆ। ਰਾਜ ਪੁਰਸਕਾਰ ਦੀ ਪ੍ਰਾਪਤੀ ਸੰਬੰਧੀ ਸਟੇਟ ਅਵਾਰਡੀ ਅਧਿਆਪਕ ਕਰਮਜੀਤ ਸਿੰਘ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੇਰੀ ਕਾਮਯਾਬੀ ਦਾ ਸਿਹਰਾ ਮੇਰੇ ਮਾਤਾ ਪਿਤਾ, ਮੇਰੀ ਪਤਨੀ ਅਤੇ ਮੇਰੇ ਸਕੂਲ ਕਾਲੇਵਾਲ ਦੇ ਬਲਾਕ ਖਮਾਣੋ ਵਿਖੇ ਸੰਯੁਕਤ ਸਟਾਫ ਅਤੇ ਪਿੰਡ ਕਾਲੇਵਾਲ ਦੀ ਗ੍ਰਾਮ ਪੰਚਾਇਤ ਨੂੰ ਜਾਂਦਾ ਹੈ, ਜਿਨ੍ਹਾਂ ਨੇ ਮੇਰਾ ਹਮੇਸ਼ਾ ਸਾਥ ਦਿੱਤਾ।
ਆ ਸਰ।
ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। Punjab news 7 report, Sandeep Kumar, Khamano.
Clapping ਕਰੋ ਸਾਰੇ।
ਫੋਟੋ ਕਰ ਲਾਂਗੇ ਜੀ।
ਹਾਂ, ਕਰ ਲੈ। ਉਹ ਵੈਰੀ ਗੁੱਡ। ਮੈਡਮ ਜੀ, ਮੈਡਮ ਜੀ। ਹਾਂ, ਬੱਚੇ ਕਿੰਨੇ ਐਕਟਿਵ ਨੇ। Very good.
State award ਮਿਲਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਸਰ ਨੇ ਬਹੁਤ ਲੰਬੇ ਟਾਈਮ ਤੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸਰ, ਸਾਡੇ ਲਈ ਇਹ ਪੂਰੇ ਜ਼ਿਲ੍ਹੇ ਲਈ, ਪੂਰੇ ਪੰਜਾਬ ਲਈ ਅਤੇ ਪੂਰੇ ਇਲਾਕੇ ਲਈ ਮਾਣ ਦੀ ਗੱਲ ਹੈ ਕਿ ਸਾਡੇ ਸਰ ਨੂੰ ਹੈ ਜਿਹੜਾ ਸਟੇਟ ਅਵਾਰਡ ਮਿਲਿਆ।
ਕਿਸ ਤਰ੍ਹਾਂ ਵਿਚਰਦੇ ਨੇ ਅਧਿਆਪਕ ਕਰਮਜੀਤ ਸਿੰਘ ਬੱਚਿਆਂ ਦੇ ਨਾਲ? ਤੁਸੀਂ ਲੰਮੇ ਸਮੇਂ ਤੋਂ ਉਹਨਾਂ ਦੇ ਨਾਲ ਸਰਵਿਸ ਕਰਦੇ ਆ, ਕਰੀਬ 14-15 ਸਾਲ ਹੋ ਗਏ ਸਫ਼ਰ ਦੌਰਾਨ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਉਹਨਾਂ ਦਾ ਬੱਚਿਆਂ ਨਾਲ?
ਹਾਂਜੀ ਸਰ, ਬਹੁਤ ਵਧੀਆ ਰਿਹਾ ਇਹ। ਸਰ ਇੰਨਾ ਜ਼ਿਆਦਾ ਸਹਿਯੋਗ ਕਰਦੇ ਆ ਹਰ ਇੱਕ ਨੂੰ, ਈਵਨ ਟੀਚਰਸ ਨੂੰ ਹੀ ਨਹੀਂ, ਜਿਹੜੇ ਸਾਡੇ ਜਿੰਨੇ ਵੀ ਹੈਗੇ ਨੇ ਸਟਾਫ ਮੈਂਬਰ, ਸਾਰਿਆਂ ਨੂੰ ਬਹੁਤ ਕੋਆਪਰੇਟ ਕਰਦੇ ਆ ਬੱਚਿਆਂ ਦੇ ਨਾਲ। ਸਰ, ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਹੈ ਔਰ ਪੜ੍ਹਾਉਣ ਦਾ ਤਰੀਕਾ, ਪਿੰਡ ਦੇ ਵਿੱਚ ਵਿਚਰਨ ਦਾ ਤਰੀਕਾ ਉਹਨਾਂ ਦਾ ਸਰ ਬਹੁਤ ਜ਼ਿਆਦਾ ਵਧੀਆ ਹੈ ਅਤੇ ਬਹੁਤ ਨਿਮਰ ਸੁਭਾਅ ਦੇ ਨੇ ਸਰ।
ਤੁਹਾਡੇ ਵੱਲੋਂ ਅੱਜ ਪ੍ਰਬੰਧ ਕੀਤਾ ਗਿਆ, ਉਹਨਾਂ ਨੂੰ ਸਟੇਟ ਅਵਾਰਡ ਮਿਲਣ ਤੇ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਸਰ, ਸਾਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ। ਸਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇਸ ਗੱਲ ਲਈ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਉਹਨਾਂ ਨੂੰ ਸਟੇਟ ਅਵਾਰਡ ਮਿਲਿਆ ਹੈ।
ਜੀ। Thank
ਇਹ ਅਧਿਆਪਕ ਦਾ ਜਿਹੜਾ ਸਭ ਤੋਂ ਵੱਡਾ ਸਟੇਟ ਅਵਾਰਡ, ਉਹ ਪਿੰਡ ਦੇ ਲੋਕ, ਪਿੰਡ ਦੇ ਬੱਚੇ, ਪਿੰਡ ਦੀ ਪੰਚਾਇਤ ਹੁੰਦੀ ਆ, ਕਿਉਂਕਿ ਇੱਕ ਜਿਹੜਾ ਸਰਕਾਰ ਵੱਲੋਂ ਅਵਾਰਡ ਦਿੱਤਾ ਜਾਂਦਾ ਉਹ ਤਾਂ ਇੱਕ ਸਰਟੀਫਿਕੇਟ ਆ, ਚਲੋ ਇੱਕ ਮਾਣ ਹੁੰਦਾ ਵੀ ਇਹ ਅਧਿਆਪਕ ਨੂੰ ਅਸੀਂ ਚੁਣਿਆ, ਪਰ ਸਭ ਤੋਂ ਵੱਡਾ ਅਵਾਰਡ ਤਾਂ ਅਧਿਆਪਕ ਦੇ ਲਈ, ਪਿੰਡ ਦੇ ਲੋਕਾਂ ਲਈ ਉਹ ਅਧਿਆਪਕ ਹੁੰਦਾ ਜਿਹਨੇ ਬਹੁਤ ਹੀ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ। ਤੇ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਸਕੂਲ ਦਾ ਸਟਾਫ, ਮੈਡਮ ਜਸਪ੍ਰੀਤ ਜੀ ਤੇ ਇਸ ਪਿੰਡ ਦੀ ਪੰਚਾਇਤ, ਇਸ ਪਿੰਡ ਦੇ ਨਗਰ ਦੇ ਆਲੇ ਦੁਆਲੇ ਦੇ ਨਿਵਾਸੀ ਮੈਂ ਦੇਖੇ ਨੇ, ਬਹੁਤ ਖੁਸ਼ੀ ਉਹਨਾਂ ਨੂੰ ਹੋ ਰਹੀ ਆ। ਮਤਲਬ ਇਹ ਲੱਗ ਰਿਹਾ ਵੀ ਕਰਮਜੀਤ ਸਿੰਘ ਨੂੰ ਨਹੀਂ ਅਵਾਰਡ ਜਿਵੇਂ ਉਹਨਾਂ ਨੂੰ ਮਿਲਿਆ ਹੁੰਦਾ। ਇਸ ਲਈ ਕਰਮਜੀਤ ਸਿੰਘ ਨੇ ਜੋ ਕਿ ਇਸ ਪਿੰਡ ਦੇ ਵਿੱਚ ਪਿਰਤ ਪਾਈ ਆ, ਤੇ ਭਾਵੇਂ ਕਿ ਤੁਸੀਂ ਇਹ ਪਿੰਡ ਸਕੂਲ ਦੀ ਚਾਰ ਦੀਵਾਰੀ ਦੇਖ ਰਹੇ ਹੋ, ਭਾਵੇਂ ਤੁਸੀਂ ਇਹ ਸਕੂਲ ਦੇ ਗਰਾਊਂਡ ਦੇਖ ਰਹੇ ਹੋ, ਪਾਰਕਾਂ ਦੇਖ ਰਹੇ ਹੋ, ਕਲਾਸਰੂਮ ਜੇਕਰ ਤੁਸੀਂ ਅੰਦਰ ਜਾ ਕੇ ਦੇਖੋਗੇ, ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਦੇ ਲਈ ਪਿੰਡ ਨੇ ਬਹੁਤ ਸਹਿਯੋਗ ਕੀਤਾ। ਕਰਮਜੀਤ ਸਿੰਘ ਜੀ ਤੇ ਮੈਡਮ ਜਸਪ੍ਰੀਤ ਜੀ ਨੇ ਬਹੁਤ ਮਿਹਨਤ ਕੀਤੀ ਆ। ਮੈਂ ਇਹ ਗੱਲ ਕਰਦਾ ਵੀ ਪਿੰਡ ਦੇ ਲੋਕ ਉਸ ਅਧਿਆਪਕ ਦੀ ਸਹਾਇਤਾ ਕਰਦੇ ਨੇ ਜਾਂ ਉਸ ਅਧਿਆਪਕ ਨੂੰ ਅੱਗੇ ਹੋ ਕੇ ਕੰਮ ਕਰਨ ਦੇ ਵਿੱਚ ਹੈਲਪ ਕਰਦੇ ਨੇ ਜੇ ਅਧਿਆਪਕ ਪਹਿਲਾਂ ਆਪ ਕਰਦਾ। ਪਹਿਲਾਂ ਕਰਮਜੀਤ ਸਿੰਘ ਜੀ ਤੇ ਇਸ ਦੇ ਸਟਾਫ ਨੇ ਪੂਰਨ ਮਿਹਨਤ ਕੀਤੀ ਆ। ਇਸ ਤੋਂ ਬਾਅਦ ਸਾਡਾ ਸਾਰਾ ਪਿੰਡ, ਸਾਡੀ ਪੰਚਾਇਤ, ਸਾਡੇ ਨਗਰ ਦੇ ਨਿਵਾਸੀ, ਆਲੇ ਦੁਆਲੇ ਪਿੰਡਾਂ ਦੇ ਮੇਰੇ ਭਰਾ ਆਏ ਹੋਏ ਨੇ, ਜੋ ਖੇੜੀ ਤੋਂ ਵੀ ਆਏ ਹੋਏ ਨੇ, ਉਹਨਾਂ ਨੇ ਵੀ ਇਸ ਗੱਲ ਦੀ ਤਾਰੀਫ ਕੀਤੀ ਆ। ਤੇ ਅਸੀਂ ਵੀ, ਮੈਂ ਵੀ ਆਪਣੇ ਤੌਰ ਤੇ ਇੱਕ ਨੈਸ਼ਨਲ ਅਵਾਰਡੀ ਦੇ ਤੌਰ ਤੇ, ਇੱਕ ਪੂਰੇ ਜ਼ਿਲ੍ਹੇ ਦੇ ਤੌਰ ਤੇ, ਜ਼ਿਲ੍ਹਾ ਸਿੱਖਿਆ ਅਫਸਰ ਜੀ ਵੱਲੋਂ ਵੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਵੀ, ਪੂਰੇ ਜ਼ਿਲ੍ਹੇ ਦੇ ਅਧਿਆਪਕਾਂ ਵੱਲੋਂ ਵੀ ਇਹ ਗੱਲ ਦੀ ਤਾਰੀਫ ਕੀਤੀ ਗਈ ਆ ਕਿ ਕਰਮਜੀਤ ਸਿੰਘ ਡਿਜ਼ਰਵ ਕਰਦੇ ਸੀ ਜਿਨ੍ਹਾਂ ਨੂੰ ਕਿ ਇਹ ਸਟੇਟ ਅਵਾਰਡ ਦਿੱਤਾ ਗਿਆ।
ਵਧੀਆ ਲੁੱਕ ਬਣਾਉਣ।
ਬਿਲਕੁਲ ਜੀ, ਗ੍ਰਾਮ ਪੰਚਾਇਤ ਦੇ ਨਾਲ ਸਾਡੇ ਸਾਰੇ ਨਗਰ ਦਾ ਤੇ NRI ਵੀਰ ਅਮਰੀਕ ਸਿੰਘ ਦਾ ਬਹੁਤ ਖਾਸ ਤੌਰ ਤੇ ਯੋਗਦਾਨ ਹੈ ਜੀ।
ਹੂੰ
ਤੇ ਨਾਲ ਆ ਬਲਜਿੰਦਰ ਵੀਰ ਹੋਣੀ ਖੜੇ ਨੇ ਜੀ, ਜਿਨ੍ਹਾਂ ਦੇ ਆਧਾਰ ਨਾਲ ਪੈਸਾ ਲੱਗਿਆ ਸਕੂਲ 'ਚ ਸਹੀ ਤਰੀਕੇ ਨਾਲ ਵਰਤਿਆ ਗਿਆ ਜੀ।
ਹੂੰ
ਤੇ ਮਾਸਟਰ ਸਾਹਿਬ ਨੇ ਸਾਨੂੰ ਮੋਟੀਵੇਟ ਕਰਿਆ ਵੀ ਆਪਾਂ ਐਵੇਂ ਦਾ ਸਕੂਲ ਚਾਹੀਦਾ ਆਪਾਂ ਨੂੰ, ਤੇ ਅੱਜ ਸਾਡਾ ਸਕੂਲ ਵੀ ਇੱਕ ਨੰਬਰ ਤੇ, ਤੇ ਸਾਡੇ ਪੰਜਵੀਂ ਦੇ ਰਿਜ਼ਲਟ ਵੀ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆਏ ਨੇ ਜੀ।
ਬਹੁਤ ਹੈ ਜੀ। ਯੂਨੀਅਨ ਪੰਜਾਬ ਦੇ ਨੁਮਾਇੰਦੇ ਹੈਗੇ ਆ ਤੇ ਅੱਜ ਤੁਹਾਡੇ ਪਿੰਡ ਦੇ ਅਧਿਆਪਕ ਕਰਮਜੀਤ ਸਿੰਘ ਨੂੰ ਸਟੇਟ ਅਵਾਰਡ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਜੀ।
ਤੇ ਜਿਹੜਾ ਕਿ ਸਾਰਾ ਹੀ ਮਤਲਬ ਸਿਹਰਾ ਸਾਡੇ ਮਾਸਟਰ ਜੀ ਨੂੰ ਤੇ ਸਾਡੇ NRI uncle ਜੀ ਨੇ, ਸਰਦਾਰ ਅਮਰੀਕ ਸਿੰਘ USA, ਜਿਨ੍ਹਾਂ ਦੀ ਬਦੌਲਤ ਮਤਲਬ ਟਾਈਮ ਟਾਈਮ 'ਤੇ ਸਾਨੂੰ ਪੈਸੇ ਪਾਉਂਦੇ ਰਹੇ ਤੇ ਸਕੂਲ ਨੂੰ ਅਸੀਂ ਮੋਡੀਫਾਈ ਕਰਦੇ ਰਹੇ। ਤੇ ਜਿਨ੍ਹਾਂ ਦੇ ਵਿੱਚ ਦੱਸੇ ਆਦੇਸ਼ਾਂ 'ਤੇ ਮਾਸਟਰ ਜੀ ਦੇ ਮੁਤਾਬਕ ਜਿੱਦਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇਹ ਚੀਜ਼ ਦੀ ਘਾਟ ਹੈ, ਚਾਹੇ ਉਹ ਮੰਨ ਲਓ ਗੇਟ ਦੀ ਕਮੀ ਲਾਈਏ ਜਾਂ ਸਕੂਲ ਦੇ ਵਿੱਚ ਭਰਤ ਦੀ ਜਾਂ ਪਾਰਕ ਵਗੈਰਾ ਜਾਂ ਸਮਾਰਟ ਕਲਾਸਰੂਮ, ਕੰਪਿਊਟਰ ਵਗੈਰਾ, ਸਾਰਾ ਹੀ ਜਾਣੀ ਇਹਨਾਂ ਦੇ ਮਾਸਟਰ ਜੀ ਦੇ ਦੱਸੇ ਆਦੇਸ਼ਾਂ ਮੁਤਾਬਕ ਅੰਕਲ ਜੀ ਪੈਸੇ ਭੇਜਦੇ ਰਹੇ ਅਤੇ ਅਸੀਂ ਇੱਥੇ ਕੰਮ ਕਰਵਾਉਂਦੇ ਰਹੇ। ਸੋ ਸਾਨੂੰ ਬਹੁਤ ਖੁਸ਼ੀ ਹੈ ਜੀ, ਅੱਜ ਸਾਨੂੰ ਸਟੇਟ ਅਵਾਰਡ ਸਾਡੇ ਮਾਸਟਰ ਜੀ ਨੂੰ ਮਿਲਿਆ ਅਤੇ ਬਹੁਤ ਬਹੁਤ ਜਾਣੀ ਸਾਨੂੰ ਖੁਸ਼ੀ ਹੈ ਜੀ ਇਸ ਚੀਜ਼ ਦੀ।
ਜਿਹੜਾ ਤੁਸੀਂ ਇੱਕ USA ਤੋਂ ਆਪਣੇ ਪਿੰਡ ਦੇ ਦਾਨੀ ਸੱਜਣ ਦੀ ਗੱਲ ਕੀਤੀ ਆ, ਜੇਕਰ ਇਦਾਂ ਦੇ ਫੋਰਨ ਕੰਟਰੀ ਦੇ ਵਿੱਚ ਵੱਸਦੇ ਆਪਣੇ ਪੰਜਾਬੀ ਪੰਜਾਬ ਦੇ ਸਕੂਲਾਂ ਦੀ ਦੇਖ ਰੇਖ ਕਰਨ ਜਾਂ ਪੰਜਾਬ ਦੇ ਸਕੂਲਾਂ ਦੀ ਦਿੱਖ ਬਦਲਣ ਲਈ ਉਪਰਾਲੇ ਕਰਨ, ਤਾਂ ਪੰਜਾਬ ਸਰਕਾਰਾਂ ਵੱਲ ਦੇਖਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਬਟ ਬਿਲਕੁਲ ਜੀ, ਇਹ ਬਹੁਤ ਨੁਹਾਰ ਬਦਲ ਸਕਦੇ ਨੇ ਜੀ, ਜਿੱਦਾਂ ਕਿ ਸਾਡੇ ਅੰਕਲ ਜੀ ਨੇ ਕੀਤਾ ਜੀ।
ਹੂੰ।
ਸਰ, ਜਿਹੜਾ ਤੁਹਾਨੂੰ ਸਟੇਟ ਅਵਾਰਡ ਮਿਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਰਮਜੀਤ ਸਿੰਘ।
ਹਾਂਜੀ।
ਸਰਕਾਰੀ ਐਲੀਮੈਂਟਰੀ ਸਕੂਲ kalewal ਵਿਖੇ ਸੇਵਾ ਨਿਭਾ ਰਿਹਾ।
ਜੀ।
ਤੇ ਪੰਜਾਬ ਸਰਕਾਰ ਨੇ ਮੇਰੇ ਕੰਮਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਮੈਨੂੰ ਸਟੇਟ ਅਧਿਆਪਕਾ 2024 ਉਹਦੇ ਨਾਲ ਸਨਮਾਨਿਤ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਆ ਵੀ ਉਹਨਾਂ ਨੇ ਮੈਨੂੰ ਇਸ ਕੰਮ ਦੇ ਲਈ ਚੁਣਿਆ, ਕਿਉਂਕਿ ਜਦੋਂ ਮੈਂ ਇਸ ਸਕੂਲ ਦੇ ਵਿੱਚ ਆਇਆ ਸੀ ਤਾਂ ਇਸ ਸਕੂਲ ਦੀ ਜਿਹੜੀ ਹਾਲਤ ਸੀਗੀ ਉਹ ਬਹੁਤ ਖਸਤਾ ਸੀਗੀ ਤੇ ਇੱਥੇ ਬੱਚੇ ਵੀ ਸਿਰਫ 4 ਪੜ੍ਹਦੇ ਸੀਗੇ।
ਜੀ।
ਤੇ ਸਕੂਲ ਦੇ ਵਿੱਚ ਘਾਹ ਸੀਗਾ, ਇੱਕ ਕਮਰਾ ਸੀ, ਅਨਸੇਫ ਕਮਰਾ ਸੀ।
ਜੀ।
ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਰਦਾਰ ਅਮਰਜੀਤ ਸਿੰਘ NRI ਵੀਰ ਨੇ ਸਾਡੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਸਕੂਲ ਦੇ ਉੱਤੇ ਘੱਟੋ ਘੱਟ 20-25 ਲੱਖ ਰੁਪਇਆ ਅਸੀਂ ਲਾ ਚੁੱਕੇ ਹਾਂ। ਤੇ ਇਸ ਟਾਈਮ ਜਿਹੜਾ ਸਾਡਾ ਸਕੂਲ ਆ ਉਹ ਜ਼ਿਲ੍ਹੇ ਦੇ, ਪੰਜਾਬ ਦੇ ਮੰਨੇ ਪ੍ਰਮੰਨੇ ਸਕੂਲਾਂ ਦੇ ਵਿੱਚ ਮਤਲਬ ਗਿਣਿਆ ਜਾਂਦਾ ਹੈ।
ਜੀ।
ਤੇ ਇਸ ਸਕੂਲ ਦੇ ਬੱਚੇ ਨੇ ਜਿਹੜੇ ਉਹ ਖੇਡਾਂ ਦੇ ਵਿੱਚ, ਕਲਚਰਲ ਐਕਟੀਵਿਟੀ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਜਿਹੜੇ ਮੱਲਾਂ ਮਾਰ ਰਹੇ ਨੇ। ਇਸ ਸਾਲ ਜਿਹੜਾ 2023 ਦਾ ਪੰਜਵੀਂ ਜਮਾਤ ਦਾ ਰਿਜ਼ਲਟ ਸੀ, ਉਹਦੇ ਵਿੱਚ ਸਾਡੇ ਦੋ ਬੱਚਿਆਂ ਨੇ ਬਲਾਕ ਖਮਾਣੋ ਦੇ ਵਿੱਚ ਫਸਟ ਪੋਜੀਸ਼ਨ ਦੇ ਉੱਤੇ ਟੌਪ ਕੀਤਾ ਹੈ ਤੇ ਹਮੇਸ਼ਾ ਸਾਡਾ ਸਕੂਲ ਆ ਜਿਹੜਾ ਉਹ ਜ਼ਿਲ੍ਹੇ ਦੇ ਵਿੱਚ ਟੌਪ 10 ਦੇ ਉੱਤੇ ਰਹਿੰਦਾ।
ਯਾਰ, ਕਿੰਨੇ ਬੱਚੇ ਨੇ ਇੱਥੇ ਸਕੂਲ 'ਚ ਤੇ ਕਿੰਨੇ ਅਧਿਆਪਕ ਨੇ ਜੀ?
ਇਸ ਟਾਈਮ ਸਾਡੇ ਕੋਲ ਜੀ 57 ਬੱਚੇ ਪੜ੍ਹਦੇ ਨੇ।
ਜੀ।
ਤੇ ਅਸੀਂ ਦੋ ਅਧਿਆਪਕ ਹਾਂ।
ਅੱਛਾ ਜੀ।
ਹਾਂਜੀ, ਇੱਕ ਮੈਡਮ ਏਟੀ ਨੇ, ਪਹਿਲਾਂ ਐਜੂਕੇਸ਼ਨ ਪ੍ਰੋਵਾਈਡਰ ਸੀਗੇ ਕੱਚਿਆਂ ਦੇ ਵਿੱਚ, ਉਹਨਾਂ ਨੇ 10 ਸਾਲ ਕੰਮ ਕੀਤਾ ਤੇ ਇਸ ਸਾਲ ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਪੱਕੇ ਕੀਤਾ।
ਠੀਕ।